ਤੁਸੀਂ ਦੇਖ ਰਹੇ ਹੋ Chardikla Punjab News. ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਜ਼ਿਲ੍ਹਾ ਗੁਰਦਾਸਪੁਰ ਵਿੱਚ ਅੱਜ ਝੋਨੇ ਪਨੀਰੀ ਦੀ ਪੁਟਾਈ ਅਤੇ ਮੁੜ ਲਵਾਈ ਦਾ ਕੰਮ ਸ਼ੁਰੂ ਹੋ ਗਿਆ ਹੈ। ਕਰੀਬ ਇੱਕ ਮਹੀਨਾ ਪਹਿਲਾਂ ਬੀਜੀ ਗਈ ਪਨੀਰੀ ਨੂੰ ਪੁੱਟ ਕੇ ਯੋਗ ਵਿਰਲ ਦੇ ਕੇ ਖੇਤਾਂ ਵਿੱਚ ਮੁੜ ਤੋਂ ਬੀਜਿਆ ਜਾਂਦਾ ਹੈ। ਝੋਨੇ ਦੀ ਪਨੀਰੀ ਲਗਾਉਣ ਦੇ ਤਰੀਕੇ ਅਤੇ ਸਾਂਭ ਸੰਭਾਲ ਤੋਂ ਹੀ ਇਸ ਦਾ ਭਵਿੱਖ ਯਾਨੀ ਕਿ ਝਾੜ ਕਿੰਨਾ ਹੋਵੇਗਾ ਇਹ ਤੈਅ ਹੁੰਦਾ ਹੈ। ਇਸ ਲਈ ਕਿਸਾਨਾਂ ਨੂੰ ਪਨੀਰੀ ਦੀ ਲਵਾਈ ਸਮੇਂ ਹੀ ਖੇਤੀਬਾੜੀ ਵਿਭਾਗ ਵੱਲੋਂ ਕੁਝ ਹਿਦਾਇਤਾਂ ਪਾਲਣ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਜਿਵੇਂ ਪਨੀਰੀ ਵਿੱਚ ਕਿੰਨੀ ਵਿਰਲ ਰੱਖੀ ਜਾਣੀ ਚਾਹੀਦੀ ਹੈ, ਸ਼ੁਰੂਆਤੀ ਦੌਰ ਵਿੱਚ ਕਿੰਨਾ ਪਾਣੀ ਤੇ ਕਿਹੜੀਆਂ-ਕਿਹੜੀਆਂ ਖਾਦਾਂ ਦੀ ਕਿੰਨੀ ਮਾਤਰਾ ਵਿੱਚ ਵਰਤੋਂ ਕੀਤੀ ਜਾਣੀ ਚਾਹੀਦੀ ਹੈ ਅਤੇ ਇਸ ਨੂੰ ਬਿਮਾਰੀ ਤੋਂ ਬਚਾਉਣ ਲਈ ਕੀ ਕੀ ਉਪਾਅ ਕਰਨੇ ਚਾਹੀਦੇ ਹਨ। ਜਾਣਦੇ ਹਾਂ ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਮੁਖੀ ਡਾਕਟਰ ਅਮਰੀਕ ਸਿੰਘ ਕੋਲੋਂ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਇਸ ਵਾਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਸ- ਜਿਹੜਾ ਸਮਾਂ ਜਿਹੜਾ ਮਿੱਥਿਆ ਗਿਆ ਉਹ ਪੰਜ ਜੂਨ ਹੀ, ਜੋ ਕਿ ਅੱਜ ਪੰਜ ਜੂਨ ਨੂੰ ਜਿਹੜੀ ਸਾਡੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ ਵਾ। ਸੋ ਕਿਸਾਨ ਵੀਰੋ, ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਆ, ਆਪਣੇ ਖੇਤੀ ਲਾਗਤ ਖਰਚੇ ਘਟਾਉਣੇ ਆ ਅ, ਤੇ ਆਪਣੀ ਆਮਦਨ ਵਧਾਉਣੀ ਆ, ਤਾਂ ਫਿਰ ਸਾਨੂੰ ਕੁਝ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ ਪਊਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ। ਪਨੀਰੀ ਠੀਕ ਆ, ਅੱਜ ਸਾਡੇ ਕੋਲ ਤਕਰੀਬਨ ਜਿਹੜੀ ਆ ਉਹ ਪੱਚੀ ਤੋਂ ਤੀਹ ਦਿਨ ਦੀ ਜਿਹੜੀ ਆ ਉਹ ਪਨੀਰੀ ਹੋ ਗਈ ਆ। ਸੋ ਇਹਦੇ ਵਿੱਚ ਜੇ ਤੁਸੀਂ ਕਿ ਕੋਈ ਅਜੇ ਪੰਜ ਛੇ ਦਿਨ ਬਾਅਦ ਲਾਉਣੀ ਆ, ਤੇ ਇੱਕ ਜਿਹੜੀ ਆ ਜੇਕਰ ਅਸੀਂ ਅ, ਯੂਰੀਆ ਜਿਹੜੀ ਆ ਉਹ ਪੰਜ ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ, ਤੁਹਾਡੀ ਜਿਹੜੀ ਹੈ ਯੂ- ਅ, ਜਿਹੜੀ ਅ, ਪਨੀਰੀ ਜਿਹੜੀ ਹੈ ਵਧੀਆ ਹੋ ਜਾਊਗੀ। ਦੂਜੀ ਗੱਲ ਆ ਜਾਂਦੀ ਹੈ ਕਿ ਲਵਾਈ ਸ ਲਵਾਈ ਸਮੇਂ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ। ਅ, ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਕਣਕ ਅ, ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜ੍ਹੀ ਦੀਆਂ ਫਸਲਾਂ ਬੀਜੀਆਂ ਸੀ, ਉਹਦੇ ਵਿੱਚ ਫਾਸਫੋਰਸ ਡੀ ਏ ਪੀ ਪੂਰੀ ਪਾਈ ਆ, ਤੇ ਫਿਰ ਉਹਨੂੰ ਝੋਨੇ ਦੀ ਲੋੜ ਨਹੀਂ ਆ, ਝੋਨੇ ਵਿੱਚ ਪਾਉਣ ਦੀ ਲੋੜ ਨਹੀਂ ਆ। ਤੇ ਉਹਦੀ ਬਜਾਏ ਅਸੀਂ ਪੋਟਾਸ਼ ਵੀਹ ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਅਸੀਂ ਅ, ਸਿਫਾਰਿਸ਼ ਇਹ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਆ ਤੇ ਫਿਰ ਉਹਨੂੰ ਝੋਨੇ ਦੀ ਲੋੜ ਨਹੀਂ ਆ, ਅ, ਜਿਹੜੀ ਡੀ ਏ ਪੀ ਆ। ਸੋ ਕਿਸਾਨ ਵੀਰੋ, ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਸਾਡੀ ਨੀਮ ਪਹਾੜਾ ਇਲਾਕਾ ਨੀਮ ਪਹਾੜੀ ਇਲਾਕਾ ਹੋਣ ਕਰਕੇ ਇੱਥੇ ਜਿਹੜੀ ਆ ਪੋਟਾਸ਼ ਦੀ ਜਿਹੜੀ ਆ ਘਾਟ ਆ, ਇਹਦੇ ਵਿੱਚ ਘੱਟੋ ਘੱਟ ਵੀਹ ਕਿਲੋ ਤੇ ਵੱਧ ਤੋਂ ਵੱਧ ਅਸੀਂ ਚਾਲੀ ਕਿਲੋ ਜਿਹੜੀ ਇੱਥੇ ਆਪਾਂ ਪਾ ਸਕਦੇ ਹਾਂ। ਠੀਕ ਆ, ਥੋੜ੍ਹੀ ਮਹਿੰਗੀ ਹੋਣ ਕਰਕੇ ਫਿਰ ਘੱਟੋ ਘੱਟ ਵੀਹ ਕਿਲੋ ਤੇ ਪਾ ਲਈਏ। ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ ਅਸੀਂ ਇੱਕੀ ਪਰਸੈਂਟ ਵਾਲੀ ਪਾ ਰਹੇ ਹਾਂ ਤੇ ਫਿਰ ਸਾਨੂੰ ਜਿਹੜੀ ਆ ਉਹ ਅ, ਪੱਚੀ ਕਿਲੋ ਆ, ਜੇ ਤੇਤੀ ਪਰਸੈਂਟ ਪਾਉਣੀ ਆ ਤੇ ਉਹ ਸਾਡੀ ਹੈਗੀ ਆ ਉਹ ਸਾਢੇ ਸੋਲਾਂ ਕਿਲੋ। ਇਹ ਜਿੰਨੀਆਂ ਵੀ ਅ, ਯੂਰੀਆ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਦਾਂ ਨੇ, ਇਹ ਅਸੀਂ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ। ਜਿਹੜੀ ਯੂਰੀਆ ਵਾ ਉਹ ਨੱਬੇ ਕਿਲੋ ਪ੍ਰਤੀ ਹਿਸਾਬ ਨਾਲ, ਜਿਹੜਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਉਹ ਸਿਫਾਰਿਸ਼ ਕੀਤੀ ਜਾਂਦੀ ਆ, ਤੇ ਉਹਨੂੰ ਜਿਹੜਾ ਵਾ ਪਹਿਲੇ ਸ- ਪਹਿਲਾਂ ਸ- ਜਿਹੜੀ ਹੈ ਲਵਾਈ ਤੋਂ ਸੱਤਵੇਂ ਦਿਨ, ਇੱਕੀਵੇਂ ਦਿਨ ਤੇ ਬਤਾਲੀਵੇਂ ਦਿਨ। ਜੇਕਰ ਪੀ ਆਰ ਇੱਕ ਸੌ ਛੱਬੀ ਲਾਈ ਹੈ ਤਾਂ ਉਹ ਅ, ਸੱਤਵੇਂ ਦਿਨ, ਇੱਕੀਵੇਂ ਦਿਨ ਤੇ ਪੈਂਤੀਵੇਂ ਦਿਨ।
ਹੁਣ ਪੀ ਆਰ ਇੱਕ ਸੌ ਜਿਹੜੀ ਅਠਾਈ ਵੈਰਾਈਟੀ ਆ, ਉਹਨੂੰ ਆਪਾਂ ਜਿਹੜੀ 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 ਆ ਉਹ ਸਿਫਾਰਿਸ਼ ਜਿਹੜੀ ਆ ਉਹ ਜਿਹੜੀ ਸਿਫਾਰਿਸ਼ ਜਿਹੜੀ ਘੱਟ ਕੀਤੀ ਜਾਂਦੀ ਆ। ਸੋ ਉਹਦੇ ਵਿੱਚ ਜਿਹੜੀ ਸਾਢੇ ਸਤਾਹਠ ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ, ਤਿੰਨ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ, ਹਰੀ ਖਾਦ ਕੀਤੀ ਆ ਜਾਂ ਛੇ ਟਨ ਅਸੀਂ ਰੂੜੀ ਪਾਈ ਆ, ਤੇ ਫਿਰ ਅਸੀਂ ਪੱਚੀ ਕਿਲੋ ਪ੍ਰਤੀ ਕਿੱਲੇ ਹਿਸਾਬ ਨਾਲ ਯੂਰੀਆ ਆਪਾਂ ਘਟਾ ਲਾਂਗੇ। ਸੋ ਇਹ ਜਿਹੜੀਆਂ ਕਰਕੇ ਜਿਹੜੀ ਆਪਾਂ ਕਰ ਸਕਦੇ। ਹੁਣ ਦੂਜੀ ਗੱਲ ਆਉਂਦੀ ਪਟਾਈ। ਪਨੀਰੀ ਦੀ ਪਟਾਈ ਕਰਨੀ, ਪਨੀਰੀ ਦੀ ਪਟਾਈ ਕਰਨ ਤੋਂ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ। ਤੋਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰ ਦੇਣ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ। ਸੁੱਕੇ ਦੇ ਵਿੱਚ ਜਦੋਂ ਆਪਾਂ ਪਟਾਈ ਕਰਦੇ ਹਾਂ ਤਾਂ ਉਹਦੀ ਜੜ੍ਹਾਂ ਜਿਹੜੀ ਟੁੱਟ ਜਾਂਦੀਆਂ ਨੇ, ਉਹ ਜ਼ਖਮੀ ਹੋ ਜਾਂਦੀਆਂ ਨੇ, ਮੁੜ ਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਅਤੇ ਗੈਪ ਰਹਿ ਜਾਂਦੇ ਆ ਅਤੇ ਵਿਰਲੇ ਹੋ ਜਾਂਦੇ ਆ, ਫਿਰ ਜਿਹੜਾ ਸਾਡਾ ਝਾੜ ਜਿਹੜਾ ਵਾ ਉਹ ਘੱਟ ਜਾਂਦਾ ਵਾ। ਸੋ ਉਹਦੀ ਬਜਾਏ ਅਸੀਂ ਉਹਨੂੰ ਉਹਨੂੰ ਇਹ ਹਦਾਇਤ ਕਰੀਏ ਕਿ ਜਿਹੜੀ ਪਾਣੀ ਲਾ ਕੇ ਜਿਹੜੀ ਆ ਉਹ ਪਨੀਰੀ ਪੁੱਟਣ। ਪਨਾਰੀ ਪਨੀਰੀ ਪਨੀਰੀ ਪੁੱਟਣ ਦੇ ਨਾਲ, ਪਾਣੀ ਲਾ ਕੇ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀ ਆ ਜੜ੍ਹਾਂ ਜਿਹੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ। ਮੇਰੇ ਖਿਆਲ ਜਿੰਨੀ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ, ਤੇ ਉਹ ਪਨੀਰੀ ਪੁੱਟ ਕੇ ਤੇ ਲੱਤਾਂ ਦੇ ਉੱਤੇ ਮਾਰ ਕੇ ਜਿਹੜਾ ਵਾ ਉਹ ਧੋਂਦੀ, ਉਹਨੂੰ ਸਾਫ਼ ਕਰਦੀ ਹੁੰਦੀ ਸੀ। ਤੋ ਉਹ ਉਹ ਜਦੋਂ ਲੇ ਜਦੋਂ ਮਾਈਗ੍ਰੇਟਰੀ ਲੇਬਰ ਦੇ ਆਉਣ ਦੇ ਨਾਲ ਸਾਡਾ ਜਿਹੜਾ ਵਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ। ਸੋ ਮੇਰੀ ਸਾਰਿਆਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਦੋ ਤਿੰਨ ਗੱਲਾਂ ਜਿਹੜੀਆਂ ਨੇ ਖਿਆਲ ਰੱਖੋ। ਇੱਕ ਤਾਂ ਜਿਹੜੀ ਖਾਦ ਜਿਹੜੀ ਆ ਉਹ ਪਹਿਲਾਂ ਪਾ ਲਈਏ, ਜਿਹੜੀ ਫਾਸਫੋਰਸ ਪੋਟਾਸ਼ ਆ ਅਤੇ ਆਪਣੀ ਜ਼ਿੰਕ ਆ, ਜਿਹੜੀ ਤੁਹਾਡੀ ਹੈਗੀ ਆ ਆਪਣੀ ਪਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਕਰੀ ਗਿੱਲੇ ਵਿੱਚ ਕਰੀਏ, ਸੁੱਕੇ ਸੁੱਕੇ ਵਿੱਚ ਨਾ ਕਰੀਏ, ਉਹਨੂੰ ਪਾਣੀ ਲਾ ਕੇ ਕਰੀਏ। ਤੀਜੀ
ਲਵਾਈ ਦੌਰਾਨ ਕਿੰਨਾ ਕੁ ਗੈਪ ਰੱਖਣਾ ਚਾਹੀਦਾ ਪਨੀਰੀ ਦਾ?
ਦੂਜੀ ਗੱਲ ਆਉਂਦੀ ਹੈ ਕਿ ਜਿਹੜੀ ਲਵਾਈ ਸਮੇਂ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਜਦੋਂ ਆਪਾਂ ਚੈੱਕ ਕਰਦੇ ਹਾਂ ਤੇ ਪੰਦਰਾਂ ਸੋਲਾਂ ਸਤਾਰਾਂ ਬੂਟੇ ਇੰਨੇ ਕੁ ਹੁੰਦੇ ਆ ਵਰਗ ਮੀਟਰ ਦੇ ਵਿੱਚ, ਤੇ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ ਬੱਤੀ ਬੂਟੇ ਜਿਹੜੇ ਆ ਉਹ ਇੱਕ ਵਰਗ ਮੀਟਰ ਵਿੱਚ ਹੋਣ। ਚਲੋ ਜੇ ਬੱਤੀ ਬੂਟੇ ਨਹੀਂ ਵੀ ਲੱਗਦੇ ਤਾਂ ਸਾਡੇ ਪੱਚੀ ਬੂਟੇ ਜ਼ਰੂਰ ਜਿਹੜੇ ਇੱਕ ਵਰਗ ਮੀਟਰ ਵਿੱਚ ਹੋਣ। ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਥੋੜ੍ਹੀ ਸੰਘਣੀ ਲਾਉਣ, ਕਿਉਂਕਿ ਜਿੰਨੇ ਬੂਟੇ ਹੋਣਗੇ ਪੈਦਾਵਾਰ ਵੀ ਤਾਂ ਹੀ ਵਧੂਗੀ। ਤੋ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਹਾਂ। ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ ਮੀਟਰ ਦਾ, ਤੇ ਉਹ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਜੇ ਆਪਾਂ ਚਾਰ ਪੰਜ ਹਜ਼ਾਰ ਰੁਪਏ ਦੇ ਨੂੰ ਦੇ ਰਹੇ ਹਾਂ ਤੇ ਸਾਡੀ ਜਿਹੜੀ ਪਨੀਰੀ ਵੀ ਜਿਹੜੀ ਸਾਡੇ ਮੁਤਾਬਕ ਲੱਗੂਗੀ। ਤੇ ਜੇ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ ਸੁੱਟ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕੁ ਬੂਟੇ ਲੱਗੇ ਆ, ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੇਬਰ ਫਿਕਸ ਕਰ ਲਓ। ਜੇ ਘੱਟ ਲੈ ਕੇ ਤਾਂ ਉਹਨੂੰ ਘੱਟ ਬੂਟੇ ਪੈਸੇ ਦੇ ਦਿਓ, ਜੇ ਪੂਰੇ ਦੋਗੇ ਤਾਂ ਉਹਨੂੰ ਪੂਰੇ ਪੈਸੇ ਦਿਓ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਆ ਉਹ ਲੈ ਸਕਦੇ ਹਾਂ। ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਵਾਂ, ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ, ਪਰਮਾਤਮਾ ਤੁਹਾਡੀ ਫਸਲ ਵਧੀਆ ਕਰੇ, ਕੋਈ ਬਿਮਾਰੀ ਕੀੜਾ ਨਾ ਲੱਗੇ।
ਫਸਲ ਵਧੀਆ ਹੋਵੇ,
ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਾਡੇ ਖੇਤੀਬਾੜੀ ਜਿਹੜੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਹੀਂ ਵਰਤਣੀ।
ਇਹ ਖਾਦ ਵਗੈਰਾ ਨਹੀਂ ਪਾਉਣੀ।
ਕਿਸੇ ਵੀ ਦੁਕਾਨਦਾਰ ਦੇ ਕਿਸੇ ਕਿਸੇ ਵੀ ਆਂਢੀ ਗੁਆਂਢੀ ਦੇ ਕਹਿਣ 'ਤੇ ਆਪਾਂ ਨਹੀਂ ਕਹਿਣੀ। ਦੂਜੀ ਗੱਲ ਹੈ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਦੇ ਹਾਂ ਤਾਂ ਬਿੱਲ ਜ਼ਰੂਰ ਲਓ। ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ, ਫਿਰਦੇ ਤੁਰਦੇ ਆਉਂਦੇ ਨੇ, ਉਹਨਾਂ ਕੋਲ ਦਵਾਈ ਨਾ ਖਰੀਦੋ, ਕੋਈ ਵੀ ਸਿਹਤੀ ਸਮੱਗਰੀ ਨਾ ਖਰੀਦੋ, ਬਿੱਲ ਜ਼ਰੂਰ ਲਓ, ਲਾਇਸੈਂਸਧਾਰੀ ਕੋਲ ਲਓ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜਿਹੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਹਾਂ ਤੇ ਖੇਤੀ ਲਾਗਤ ਖਰਚ ਘਟਾ ਸਕਦੇ ਹਾਂ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ।